ਤੇ ਤੁਹਾਨੂੰ ਇੱਕ ਲਹਿਦਾ ਚੀਜ਼ ਦਿਖਾਉਂਦੇ ਆ ਇਸ ਪਰਦੇ ਦੇ ਪਿੱਛੇ, ਤੇ ਲੈ ਕੇ ਚੱਲਦੇ ਆ ਤੁਹਾਨੂੰ, ਤੁਸੀਂ ਵੀ ਹੈਰਾਨ ਹੋਵੋਗੇ ਦੇਖ ਕੇ। ਯਾਨੀ ਪਰਦੇ ਤੋਂ ਪਿਛਲੇ ਪਾਸੇ ਛਿਆਲੀ ਤੋਂ ਸੰਤਾਲੀ ਡਿਗਰੀ ਤਾਪਮਾਨ ਹੈ ਤੇ ਇਧਰਲੇ ਪਾਸੇ ਆਉਂਦੇ ਹੀ ਤੁਹਾਨੂੰ ਪੂਰੀ ਜਿਹੜੀ ਏਸੀ ਦੀ ਫੀਲਿੰਗ ਆ ਜਿਹੜੀ ਉਹ ਆਊਗੀ।
ਕਰਨਾ ਸਾਰਿਆਂ ਨੂੰ।
ਠੀਕ ਹੈ। ਤੇ ਬਾਈ ਇੱਕ ਚੀਜ਼ ਹੋਰ ਦੱਸੋ, ਦਸ ਫੁਹਾਰੇ ਲਾਏ ਆ ਤੇ ਪਾਣੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਪਾਣੀ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ
ਹਾਂ, ਪਾਣੀ ਦਾ ਕੋਈ ਜ਼ਿਆਦਾ ਵੇਸਟ ਨਹੀਂ ਹੁੰਦਾ ਜੀ,
ਨੂੰ ਵੇਖ ਰਹੇ ਆ ਜਿਨ੍ਹਾਂ ਨੇ ਘਰੇ ਪਸ਼ੂ ਰੱਖੇ ਆ, ਉਹ ਕਰਨਾ ਚਾਹਣ ਤਾਂ ਇਹਦੇ ਬਾਰੇ ਪੂਰਾ ਪ੍ਰੋਸੈਸ ਦੱਸ ਦਿਓ, ਇਹਨੂੰ ਲਾਉਣ ਦਾ ਕੀ ਪ੍ਰੋਸੈਸ ਆ, ਕਿੰਨਾ ਖਰਚਾ?
ਕੋਈ ਜ਼ਿਆਦਾ ਖਰਚਾ ਨਹੀਂ ਜੀ। ਅਗਰ ਦਸ ਫੁਹਾਰੇ ਲਾਣੇ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਚਾਰ ਹਜ਼ਾਰ ਪੰਜ ਹਜ਼ਾਰ ਦਾ ਕੰਮ ਹੈ ਸਮੇਤ।
ਠੀਕ ਹੈ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜਸਥਾਨ ਦੀ ਧਰਤੀ ਤੇ ਮੌਕੇ ਤੇ ਆਪਾਂ ਖੜੇ ਆ ਤੇ ਤਾਪਮਾਨ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤਕਰੀਬਨ ਛਿਆਲੀ ਤੋਂ ਸੰਤਾਲੀ ਡਿਗਰੀ ਜਿਹੜਾ ਤਾਪਮਾਨ ਆ ਉਹ ਮੌਕੇ ਤੇ ਇੱਥੇ ਦੇਖਣ ਨੂੰ ਮਿਲ ਰਿਹਾ ਰਾਜਸਥਾਨ ਦੀ ਧਰਤੀ ਤੇ। ਤੇ ਤੁਹਾਨੂੰ ਇੱਕ ਲਹਿਦਾ ਚੀਜ਼ ਦਿਖਾਉਂਦੇ ਆ ਇਸ ਪਰਦੇ ਦੇ ਪਿੱਛੇ, ਜਿਹੜੇ ਰਾਜਸਥਾਨ ਵਾਲੇ ਭਰਾ ਉਹ ਆਪਦੇ ਘੋੜੇ ਤੇ ਆਪਦੇ ਜਿਹੜੇ ਪਸ਼ੂ ਆ ਉਹ ਬੰਨ੍ਹਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਵੀ ਰਾਜਸਥਾਨ ਦੇ ਵਿੱਚ ਕਿੱਡਾ ਤਕੜਾ ਬਾਈ ਨੇ ਜੁਗਾੜ ਲਾਇਆ ਪਸ਼ੂਆਂ ਦੀ ਜਿਹੜੀ ਇਹ ਬਾੜੇ ਨੂੰ ਠੰਡਾ ਰੱਖਣ ਵਾਸਤੇ। ਤੇ ਲੈ ਕੇ ਚੱਲਦੇ ਆ ਤੁਹਾਨੂੰ, ਤੁਸੀਂ ਵੀ ਹੈਰਾਨ ਹੋਵੋਗੇ ਦੇਖ ਕੇ। ਯਾਨੀ ਪਰਦੇ ਤੋਂ ਪਿਛਲੇ ਪਾਸੇ ਛਿਆਲੀ ਤੋਂ ਸੰਤਾਲੀ ਡਿਗਰੀ ਤਾਪਮਾਨ ਹੈ ਤੇ ਇਧਰਲੇ ਪਾਸੇ ਆਉਂਦੇ ਹੀ ਤੁਹਾਨੂੰ ਪੂਰੀ ਜਿਹੜੀ ਏਸੀ ਦੀ ਫੀਲਿੰਗ ਆ ਜਿਹੜੀ ਉਹ ਆਊਗੀ। ਤੇ ਦੇਖੋ ਕਿੱਡਾ ਤਕੜਾ ਜੁਗਾੜ ਲਾਇਆ ਬਾਈ ਨੇ ਫੁਹਾਰਾ ਸਿਸਟਮ ਕਰਕੇ। ਤੇ ਗੱਲਬਾਤ ਕਰਦੇ ਹਾਂ ਬਾਈ ਨਾਲ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਸਾਦੁਲ ਸ਼ਹਿਰ ਤੋਂ ਬਾਈ ਰਿੰਕੂ ਠਾਕਰੇ ਜੀ ਸਾਡੇ ਨਾਲ ਆ। ਬਾਈ ਜੀ ਬਹੁਤ ਵਧੀਆ ਜੁਗਾੜ ਆ ਜਿਹੜਾ ਤੁਸੀਂ ਇਹ ਲਾਇਆ ਤੇ ਅੰਦਰ ਪੂਰੀ ਐ ਏਸੀ ਵਰਗੀ ਜਿਹੜੀ ਫੀਲਿੰਗ ਆ ਉਹ ਆ ਰਹੀ ਆ, ਇਹ ਕਿਵੇਂ ਦਿਮਾਗ 'ਚ ਆਇਆ ਤੁਹਾਡੇ?
ਇਹ ਸਾਥੀਓ, ਇਹ ਮੈਂ ਕੋਈ YouTube 'ਤੇ ਦੇਖਿਆ ਸੀਗਾ, ਕਿਸੇ ਕਿਸਾਨ ਵੀਰ ਨੇ ਇਸ ਤਰ੍ਹਾਂ ਦਾ ਆਪਦੇ ਪਸ਼ੂਆਂ ਲਈ, ਪੰਛੀਆਂ ਲਈ, ਜਿਹੜੇ ਪਸ਼ੂ ਪੰਛੀ ਨੂੰ ਪਿਆਰ ਕਰਦੇ ਹੈ ਤੇ ਦਿਲੋਂ ਜਾਨ ਨਾਲ ਰੱਖਦੇ ਹੈ, ਆਪਦੇ ਬੱਚਿਆਂ ਤਰ੍ਹਾਂ ਉਹਨਾਂ ਨੂੰ ਰੱਖਦੇ ਹੈ।
ਠੀਕ ਆ। ਹੂੰ। ਠੀਕ ਆ।
ਇਹ ਕੀ ਹੋਇਆ ਜੀ, ਗਰਮੀ ਬਹੁਤ ਭਿਅੰਕਰ ਪੈ ਰਹੀ ਹੈ।
ਹੂੰ।
ਇਹ ਜੀ ਗਰਮੀ ਲਗਭਗ ਤੀਹ ਚਾਲੀ ਸਾਲਾਂ ਤੋਂ ਨਹੀਂ ਪਈ।
ਠੀਕ ਹੈ।
ਹੁਣ ਕਮ ਸੇ ਕਮ ਆਪਣੇ ਇੱਥੇ ਪੰਜਾਹ ਡਿਗਰੀ ਤਾਪਮਾਨ ਪਹੁੰਚ ਜਾਂਦਾ ਹੈ।
ਹੂੰ।
ਤਿੰਨ ਚਾਰ ਦਿਨ ਹੋ ਗਏ, ਪਸ਼ੂ ਪੰਛੀ ਵਿਚਾਰੇ ਐਵੇਂ ਕਲਮਲਾਈ ਜਾਂਦੇ ਹੈ, ਤੁਸੀਂ ਪੁੱਛੋ ਹੀ ਮਤ।
ਠੀਕ ਹੈ।
ਪਰਸੋਂ ਚੌਥੇ ਦੁਪਹਿਰੇ ਅਸੀਂ ਬੈਠੇ ਸੀ, YouTube ਦੇਖਿਆ ਤਾਂ ਮੈਂ ਕਿਹਾ ਯਾਰ ਆਪਾਂ ਵੀ ਆਪਣੇ ਪਸ਼ੂਆਂ ਲਈ, ਇਹ ਵੀ ਆਪਣੇ ਪਰਿਵਾਰ ਦਾ ਹਿੱਸਾ ਹੁੰਦੇ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਸੁਬਹ ਜਿਵੇਂ ਆਪਾਂ ਪੰਜ ਵਜੇ ਉੱਠਦੇ ਹਾਂ, ਇਹ ਵੀ ਆਪਣੇ ਬਰੋਬਰ ਉੱਠਦੇ ਹੈ ਤੇ ਵਧੀਆ ਇਹਨਾਂ ਨੂੰ ਸਕੂਨ ਮਿਲਦਾ ਹੈ ਵੀ ਸਾਨੂੰ ਸਾਡਾ ਜਿਹੜਾ ਮਾਲਿਕ ਹੈ, ਸਾਡਾ ਪਰਿਵਾਰ ਦਾ ਜਿਹੜਾ ਮੁਖੀਆ ਹੈ, ਸਾਨੂੰ ਚੰਗੀ ਤਰ੍ਹਾਂ ਦੇਖ ਰੇਖ ਕਰ ਰਿਹਾ ਕਿ ਨਹੀਂ ਕਰ ਰਿਹਾ। ਹਾਲਾਂਕਿ ਤਿੰਨਾਂ ਗਾਇਆਂ ਭੈਂਸਾਂ ਤੋਂ ਆਪਣੇ ਇੱਕ ਆਹ ਜਿਹੜੀ ਗਾਂ ਹੈ ਰਾਣੀ, ਸਿਰਫ ਇਹਦੇ ਦੁੱਧ ਹੈ ਹੁਣ ਮੌਕੇ ਤੇ, ਤੇ ਬਾਕੀ ਕੋਈ ਦੁੱਧ ਦੀ ਵੀ ਐ ਨਹੀਂ ਵੀ ਦੁੱਧ ਦਾ ਲਾਲਚ ਹੋ ਕਰਕੇ ਬੰਦਾ ਆਪਦਾ ਕੇਅਰ ਕਰਦਾ ਹੋਰ ਕਰਦਾ, ਇਸ ਤਰ੍ਹਾਂ ਦਾ ਕੋਈ ਲਾਲਚ ਨਹੀਂ।
ਹੂੰ। ਹੂੰ। ਠੀਕ ਹੈ। ਹੂੰ।
ਚਲੋ ਆਪਣੇ ਨਾਲੇ ਜੀਵ ਜੰਤੂ ਜੁੜੇ ਹੋਏ ਹੈ।
ਹੂੰ।
ਹਾਲਾਂਕਿ ਉਹ ਦੇਖੋ ਪੰਛੀਆਂ ਦਾ ਵੀ ਆਲਣਾ ਮੈਂ ਲੈ ਕੇ ਆਇਆ, ਇੱਕ ਇੱਥੇ ਹੈ, ਬਾਹਰ ਨੀਮ ਤੇ ਵੀ ਟੰਗੇ ਹੈ, ਇਹਨਾਂ ਦੀ ਪਾਣੀ ਵਿਵਸਥਾ ਵੀ ਕੀਤੀ ਹੈ।
ਠੀਕ ਹੈ। ਹੂੰ।
ਚਿੜੀਆਂ ਬਹੁਤ ਜੀ ਆਪਣੇ, ਛੋਟੀ ਛੋਟੀ ਚਿੜੀਆਂ ਤੇ ਰੰਗ ਬਿਰੰਗੀ ਜਿਹੜੀ ਚਿੜੀਆਂ ਹੁੰਦੀ ਉਹ ਵੀ ਇੱਥੇ ਬਹੁਤ ਆਉਂਦੀ ਹੈ।
ਠੀਕ ਹੈ।
ਇੱਥੇ ਸਤੂਤ ਲੱਗਿਆ ਤੇ ਸੁਬਹ ਸੁਬਹ ਤੋਤੇ ਬਹੁਤ ਹੁੰਦੇ ਆ।
ਠੀਕ ਹੈ।
ਤੇ ਇਹਨਾਂ ਨੂੰ ਦੇਖਦੇ ਹੋਏ ਮੈਨੂੰ ਵੀ ਪ੍ਰਕਿਰਤੀ ਦੇ ਨਾਲ ਰਹਿਣਾ ਬਹੁਤ ਚੰਗਾ ਲੱਗਦਾ ਜੀ। ਸਾਰਾ ਦਿਨ ਮੈਂ ਇਹਨਾਂ ਵਿਚਾਲੇ ਵਿਚਾਲੇ ਵਿਚਰ ਕਰਦਾ ਸਾਰਾ ਦਿਨ।
ਤੇ ਬਾਈ ਕਿੰਨੇ ਫੁਹਾਰੇ ਲਾ ਰੱਖੇ ਇੱਥੇ?
ਇਹ ਦਸ ਫੁਆਰੇ ਹੈ ਜੀ, ਦਸ ਫੁਆਰੇ ਹੈ।
ਇਹ ਪੂਰੇ?
ਹੁਣ ਤੁਸੀਂ ਤੁਹਾਨੂੰ ਮਹਿਸੂਸ ਹੋ ਰਿਹਾ ਹੋਣਾ ਪਰਦੇ ਦੇ ਬਾਹਰ ਤੇ ਅੰਦਰ ਇੱਥੇ ਬਹਿਣ ਦਾ ਜੀ ਕਰਦਾ ਹੈ ਵੀ ਬਹੁਤ ਹੀ ਸ਼ਾਨਦਾਰ ਅੰਦਰ ਮਤਲਬ ਮੌਸਮ ਹੈ, ਠੰਡਾ ਪੂਰਾ ਪੂਰਾ।
ਹੂੰ। ਤੇ ਇੱਥੇ ਫਰਕ ਦਿਖ ਰਿਹਾ ਸਾਨੂੰ, ਯਾਨੀ ਪੂਰਾ ਠੰਡਾ ਮਾਹੌਲ ਹੈ, ਐਵੇਂ ਮਤਲਬ ਬਹੁਤ ਜ਼ਿਆਦਾ ਤਾਪਮਾਨ ਦਾ ਫਰਕ ਆ ਬਾਹਰ ਤੇ ਇੱਧਰਲੇ ਪਾਸੇ।
ਹੁਣ ਪਸ਼ੂਆਂ ਦਾ ਗਰਮੀ ਦਾ ਮੈਂ ਜਿਹੜਾ ਉਪਚਾਰ ਹੈ ਜੀ, ਇਹਨਾਂ ਨੂੰ ਸ਼ੱਕਰ ਤੇ ਬੇਸਨ ਘੋਲ ਕੇ ਦਿੰਨਾ ਪਿਆ ਵੀ ਠੰਡਾਈ, ਜਿਵੇਂ ਆਪਾਂ ਠੰਡਾਈ ਪੀਂਦੇ ਹਾਂ ਨਾ, ਗਲੂਕੋਨ ਡੀ ਵਗੈਰਾ, ਉਹ ਜਿਹੜੀ ਆਪਾਂ ਸਰੀਰ ਠੰਡਾ ਰਵੇ, ਤਾਪਮਾਨ ਸਰੀਰ ਦਾ ਸਹੀ ਰਵੇ।
ਹੂੰ। ਠੀਕ ਹੈ। ਠੀਕ ਹੈ।
ਇਹਨਾਂ ਨੂੰ ਮੈਂ ਲਗਾਤਾਰ ਸ਼ੱਕਰ ਤੇ ਬੇਸਨ ਘੋਲ ਕੇ ਪਿਆਨਾ ਸਾਰਿਆਂ ਨੂੰ।
ਠੀਕ ਹੈ। ਤੇ ਬਾਈ ਇੱਕ ਚੀਜ਼ ਹੋਰ ਦੱਸੋ, ਦਸ ਫੁਹਾਰੇ ਲਾਏ ਆ ਤੇ ਪਾਣੀ ਦੀ ਗੱਲ ਕਰੀਏ ਤਾਂ ਕਿੰਨਾ ਕੁ ਪਾਣੀ ਦਾ ਸਵੇਰ ਤੋਂ ਲੈ ਕੇ ਸ਼ਾਮ ਤਾਈਂ?
ਹਾਂ, ਪਾਣੀ ਦਾ ਕੋਈ ਜ਼ਿਆਦਾ ਵੇਸਟ ਨਹੀਂ ਹੁੰਦਾ ਜੀ, ਜ਼ਿਆਦਾ ਤੋਂ ਜ਼ਿਆਦਾ ਸੌ ਲੀਟਰ ਪਾਣੀ ਇੱਕ ਦਿਨ ਦਾ ਵੇਸਟ ਹੁੰਦਾ ਹੈ।
ਇਹ ਟੈਂਕੀ ਨਾਲ ਕਨੈਕਸ਼ਨ ਕਰ ਰੱਖੇ, ਇਸ ਟੈਂਕੀ ਨਾਲ ਕਨੈਕਸ਼ਨ ਹੈ।
ਹਾਂ, ਇਸ ਟੈਂਕੀ ਨਾਲ ਕਨੈਕਸ਼ਨ ਕਰਦਾ ਜੀ,
ਤੇ ਇਹਨਾਂ ਬਾਰੇ ਥੋੜਾ ਜਿਹਾ ਦੱਸ ਦਿਓ ਤਾਂ ਕਿ ਜਿਹੜੇ ਪੰਜਾਬ ਦੇ ਤੇ ਆਸੇ-ਪਾਸੇ ਦੇ ਲੋਕ ਆਪਾਂ ਨੂੰ ਵੇਖ ਰਹੇ ਆ, ਜਿਨ੍ਹਾਂ ਨੇ ਘਰੇ ਪਸ਼ੂ ਰੱਖੇ ਆ, ਉਹ ਕਰਨਾ ਚਾਹਣ ਤਾਂ ਇਹਦੇ ਬਾਰੇ ਪੂਰਾ ਪ੍ਰੋਸੈਸ ਦੱਸ ਦਿਓ, ਇਹਨੂੰ ਲਾਉਣ ਦਾ ਕੀ ਪ੍ਰੋਸੈਸ ਆ, ਕਿੰਨਾ ਖਰਚਾ।
ਕੋਈ ਜ਼ਿਆਦਾ ਖਰਚਾ ਨਹੀਂ ਜੀ। ਅਗਰ ਦਸ ਫੁਆਰੇ ਲਾਣੇ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਚਾਰ ਹਜ਼ਾਰ ਪੰਜ ਹਜ਼ਾਰ ਦਾ ਕੰਮ ਹੈ, ਸਮੇਤ ਲੇਬਰ ਤੁਹਾਡੇ ਪੰਜ ਹਜ਼ਾਰ 'ਚ ਸਾਰਾ ਕੁਝ ਕਰ ਦੂ ਅਗਲਾ।
ਠੀਕ ਹੈ। ਤੇ ਇਹ ਫੁਹਾਰੇ ਲਾਈਟ ਨਾਲ ਚੱਲ ਰਹੇ ਆ?
ਇਹ ਲਾਈਟ ਨਾਲ ਚੱਲ ਰਹੀ ਜੀ।
ਠੀਕ ਹੈ। ਪ੍ਰੈਸ਼ਰ ਹੈ ਜਿਹੜਾ ਇਹਨਾਂ ਬਿਜਲੀ ਨਾਲ ਆ, ਮੋਟਰ ਲੱਗੀ ਵੀ ਹੈ।
ਹਾਂ, ਮੋਟਰ ਲੱਗੀ ਹੋਈ ਹੈ।
ਠੀਕ ਹੈ।
ਹਾਂ, ਇਹ ਐਡੀ ਮੋਟਰ ਹੈ ਜੀ। ਤੁਸੀਂ ਇਹਨੂੰ ਬੜਾ ਕਰਨਾ ਚਾਹੋ ਤਾਂ ਬੜੀ ਮੋਟਰ ਲੱਗ ਜੂਗੀ ਫੁਆਰੇ ਦਾ, ਹੋਰ ਫੁਆਰੇ ਲਾਣੇ ਚਾਹੋ। ਇੱਕ ਮੈਂ ਇਹਨੂੰ ਦੇਖ ਕੇ ਹੀ ਨਾ, ਜਿਹੜੇ ਆਪਣੇ ਯਾਰ ਮਿੱਤਰ ਬੇਲੀ ਜਿਹੜੇ ਸੁਬਹ ਸ਼ਾਮ ਆਪਣੇ ਆਉਂਦੇ ਹੈ, ਇੱਕ ਰੂਮ ਬਣਾ ਰੱਖਿਆ, ਮਤਲਬ ਕੱਚਾ ਰੂਮ ਹੈ, ਛੱਪਰ, ਜਿਵੇਂ ਛੱਪਰ ਕਹਿੰਦੇ ਆਪਾਂ ਰਾਜਸਥਾਨ 'ਚ, ਉੱਤੇ ਥੋੜਾ ਦਿਖਾਓ, ਇਸ ਤਰ੍ਹਾਂ ਦਾ ਮੈਂ ਤਿਆਰ ਕੀਤਾ ਹੈ।
ਹੂੰ। ਠੀਕ ਹੈ।
ਆਰ ਵਾਰ ਪਰਦੇ ਲਾ ਕੇ ਉੱਥੇ ਇਹ ਚਾਰ ਫੁਆਰੇ ਮੈਂ ਲਾਉਂਗਾ ਤੇ ਕੂਲਰ ਲਾਉਂਗਾ ਵੀ ਏਸੀ ਚਲਾਣਾ ਹੀ ਨਾ ਪਵੇ ਸ਼ਾਮ ਨੂੰ, ਦੁਪਹਿਰੇ।
ਠੀਕ ਹੈ। ਠੀਕ ਹੈ। ਏਸੀ ਵੀ ਫੇਲ ਆ ਉਹਦੇ ਅੱਗੇ।
ਹਾਂ, ਏਸੀ ਫੈਲ ਇਹਦੇ ਅੱਗੇ।
ਠੀਕ ਹੈ।
ਹੁਣ ਇੰਨੀ ਠੰਡੀ ਠੰਡੀ ਫੁਆਰ ਪੈਂਦੀ ਪਈ ਹੈ ਅੰਦਰ, ਤਾਂ ਐਵੇਂ ਲੱਗਦਾ ਵੀ ਸਾਵਣ ਦਾ ਮਹੀਨਾ ਹੈ, ਹਨਾ।
ਬਿਲਕੁਲ ਬਿਲਕੁਲ ਨਜ਼ਾਰਾ ਆ ਰਿਹਾ ਅੰਦਰ ਖੜ ਕੇ।
ਹੁਣ ਦੇਖੋ ਉਹ ਬੱਕਰਾ ਹੈ ਉਧਰ ਨੀਚੇ, ਉਹ ਇੰਨੀ ਗਰਮੀ ਮਹਿਸੂਸ ਕਰ ਰਿਹਾ ਸੀ, ਕਲਮਲਾ ਲਿਆ ਸੀ ਦੋ ਦਿਨ ਹੋ ਗਏ, ਤੇ ਅੱਜ ਉਹਦੀ ਫੀਲਿੰਗ ਦੇਖੋ ਵੀ ਕਿੰਨਾ ਵਧੀਆ ਮਹਿਸੂਸ ਕਰ ਰਿਹਾ ਹੈ।
ਹੂੰ। ਠੀਕ ਹੈ। ਬਿਲਕੁਲ ਆਰਾਮ ਨਾਲ ਖੜਾ। ਤੇ ਬਾਈ ਜੀ ਤੁਹਾਡਾ ਨੰਬਰ ਹੋਰ ਦੱਸ ਦਿਓ, ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੇ।
ਮੇਰਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਪੈਂਤੀ ਸਤਰਾਂ ਪੰਜ ਸੌ ਸਤਵੰਜਾ, nine four one three five one seven double five seven.
ਠੀਕ ਹੈ। ਤੇ ਦੋਸਤੋ ਬਾਈ ਦਾ ਪਿੰਡ ਹੈ ਜਿਹੜਾ ਉਹ ਸਾਦੁਲ ਸ਼ਹਿਰ ਰਾਜਸਥਾਨ ਦੇ ਵਿੱਚ ਬਾਈ ਰਹਿੰਦਾ ਤੇ ਬਹੁਤ ਪਸ਼ੂਆਂ ਨਾਲ ਬਾਈ ਨੂੰ ਲਗਾਵ ਆ।
ਤੇ ਤੂੜੀ ਵੀ ਦੇਖੋ, ਤੁਹਾਨੂੰ ਮੈਂ ਗੱਲ ਦੱਸਦਾ, ਤੂੜੀ ਵੀ ਨਾਲ ਮੋਰੇ 'ਚ ਸਟਾਕ ਪਿਆ, ਪਰ ਭਿੱਜੇ ਨਾ ਗਰਮੀ, ਉਹਨੂੰ ਆਪਾਂ ਉਹ ਜਿਵੇਂ ਕੁੱਪ ਲਾ ਕੇ ਉਹਨੂੰ ਮਿੱਟੀ ਲਾ ਕੇ ਉਹਨੂੰ ਸੈੱਟ ਕਰ ਰੱਖੀ ਤੂੜੀ।
ਤੇ ਹੂੰ। ਤੂੜੀ ਨੂੰ। ਠੀਕ।
ਇਹ ਤੂੜੀ ਆਪਣੇ ਅੰਦਰ ਹੈ, ਸਾਫ਼ ਕਰਕੇ ਝਾੜ ਲਾ ਕੇ ਵਧੀਆ ਫੇਰ ਤੂੜੀ ਦੇਈਦੀ। ਐ ਨਹੀਂ ਵੀ ਸਿੱਧੀ ਤੂੜੀ ਗੇਰਤੀ, ਹਰਾ ਗੇਰਤਾ, ਉਹ ਗੇਰਤਾ।
ਤੇ ਬਾਈ ਆ ਕੋਈ ਜ਼ਰੂਰੀ ਤਾਂ ਨਹੀਂ ਪਸ਼ੂਆਂ ਤੋਂ ਬਿਨਾਂ ਵੀ ਜਿਵੇਂ ਕਿਸੇ ਦੇ ਕੱਚੇ ਕੰਨੇ ਵਾਲਾ ਇਹ ਜਿਹਾ ਸਿਸਟਮ ਆ, ਏਸੀ ਦੀ ਲੋੜ ਨਹੀਂ, ਯਾਨੀ ਪੂਰਾ ਨਜ਼ਾਰਾ ਆ ਰਿਹਾ।
ਹਾਂ, ਉਹ ਯੂਜ਼ ਕਰ ਸਕਦੇ, ਏਸੀ ਦੀ ਲੋੜ ਨਹੀਂ ਉਹਨਾਂ ਨੂੰ, ਲਾਈਟ ਬਿਜਲੀ ਦੀ ਬਹੁਤ ਬਚਤ ਹੁੰਦੀ ਹੈ। ਪੂਰਾ ਨਜ਼ਾਰਾ ਪੂਰਾ ਹੈ।
ਤੇ ਬਹੁਤ ਵਧੀਆ ਬਾਈ ਨਾਲ ਗੱਲਬਾਤ ਕਰਕੇ ਲੱਗਿਆ।
ਹਾਂਜੀ।
ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।